ਸੀਜ਼ ਫਾਇਰ ਦੇ 43 ਘੰਟਿਆਂ ਬਾਅਦ ਮੁੜ ਤੋਂ ਏਅਰਪੋਰਟ ਖੁੱਲ ਗਏ ਨੇ। ਜੀ ਹਾਂ, ਕੁੱਲ 32 ਏਅਰਪੋਰਟ ਜਿਨ੍ਹਾਂ ਨੂੰ ਬੰਦ ਕੀਤਾ ਗਿਆ ਸੀ, ਹੁਣ ਸੀਜ਼ ਫਾਇਰ ਦੇ 43 ਘੰਟਿਆਂ ਬਾਅਦ ਇਹਨਾਂ ਤਮਾਮ ਏਅਰਪੋਰਟਸ ਤੇ ਜਿਹੜਾ ਹੈ ਸੇਵਾਵਾਂ ਫਿਰ ਤੋਂ ਸ਼ੁਰੂ ਹੋਣਗੀਆਂ। ਚੰਡੀਗੜ੍ਹ ਤੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ 5 ਦਿਨ ਬਾਅਦ ਖੁੱਲਿਆ। ਆਪਰੇਸ਼ਨ ਸਿੰਦੂਰ ਤੋਂ ਬਾਅਦ ਏਅਰਪੋਰਟਸ ਇਹਤਿਆਤਨ ਬੰਦ ਕੀਤੇ ਗਏ ਸਨ। ਕੇਂਦਰ ਸਰਕਾਰ ਨੇ ਹੁਣੇ ਜਾਣਕਾਰੀ ਸਾਂਝੀ ਕੀਤੀ ਹੈ। ਭਾਰਤ ਪਾਕਿਸਤਾਨ ਤਣਾਅ ਵਿਚਾਲੇ ਇਹ ਤਮਾਮ ਹਵਾਈ ਅੱਡੇ ਜਿਹੜੇ ਬੰਦ ਕੀਤੇ ਗਏ ਸਨ, ਸੋ ਹੁਣ ਇਹਨਾਂ ਨੂੰ ਮੁੜ ਤੋਂ ਇੱਥੇ ਆਪਰੇਸ਼ਨ ਬਹਾਲ ਹੋ ਗਏ ਨੇ। ਸੋ ਇੱਕ ਵਾਰ ਫਿਰ ਲੋਕ ਜਿਹੜੇ ਨੇ, ਜਿਨ੍ਹਾਂ ਨੇ ਆਪਣੀ ਮੰਜ਼ਿਲ ਵੱਲ ਜਾਣਾ ਹੈ, ਜਿਨ੍ਹਾਂ ਦੀਆਂ ਫਲਾਈਟਸ ਪਹਿਲਾਂ ਤੋਂ ਬੁੱਕ ਸਨ, ਕਿਉਂਕਿ ਖਾਸੀ ਦਿੱਕਤਾਂ ਦਾ ਕਈਆਂ ਨੂੰ ਸਾਹਮਣਾ ਕਰਨਾ ਪਿਆ ਜਿਸ ਕਦਰ ਅਚਾਨਕ ਇਹ ਜਿਹੜੇ ਏਅਰਪੋਰਟਸ ਨੂੰ ਬੰਦ ਕੀਤਾ ਗਿਆ। ਸੋ ਇਹਤਿਆਤਨ ਜਿਸ ਕਦਰ ਕਦਮ ਚੁੱਕੇ ਗਏ ਸਨ, 32 ਏਅਰਪੋਰਟ ਦੇਸ਼ ਭਰ ਵਿੱਚ ਜੋ ਬੰਦ ਕੀਤੇ ਗਏ ਸਨ, ਸੋ ਉਹਨਾਂ ਸਭ ਦੀ ਹੁਣ ਬਹਾਲੀ ਹੋ ਰਹੀ ਹੈ। ਸੋ ਹਵਾਈ ਅੱਡੇ ਤੇ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਇੱਥੇ ਨਿਰਦੇਸ਼ ਜਾਰੀ ਕੀਤੇ ਨੇ। ਸੋ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਇੱਥੇ ਅਹਿਮ ਫੈਸਲਾ ਲਿਆ ਗਿਆ ਤੇ ਇਹ ਦੱਸ ਦਈਏ ਕਿ ਏਅਰਪੋਰਟਸ ਹੁਣ ਖੁੱਲ ਗਏ ਨੇ। ਸੀਜ਼ ਫਾਇਰ ਦੇ 43 ਘੰਟੇ ਬਾਅਦ ਮੁੜ ਤੋਂ ਇਹ 32 ਏਅਰਪੋਰਟ ਖੋਲ੍ਹਣ ਦਾ ਫੈਸਲਾ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਚੰਡੀਗੜ੍ਹ ਤੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਵੀ ਸ਼ਾਮਿਲ ਨੇ। 5 ਦਿਨ ਜਿਹੜੇ ਨੇ ਏਅਰਪੋਰਟ ਇਹ ਬੰਦ ਰਹੇ ਨੇ ਔਰ ਉਸ ਤੋਂ ਬਾਅਦ ਹੁਣ ਜਦੋਂ ਕਿ ਸਰਕਾਰ ਨੇ ਇੱਥੇ ਫੈਸਲਾ ਕੀਤਾ ਤਾਂ ਉਸ ਤੋਂ ਬਾਅਦ ਇੱਥੇ ਤਮਾਮ ਏਅਰਪੋਰਟਸ ਖੁੱਲ ਰਹੇ ਨੇ। ਆਪਰੇਸ਼ਨ ਸਿੰਦੂਰ ਤੋਂ ਬਾਅਦ ਇਹ 32 ਏਅਰਪੋਰਟ ਬੰਦ ਸਨ। ਮਨਿੰਦਰ ਮੋਂਗਾ ਦੇ ਨਾਲ ਗੱਲ ਕਰਦੇ ਹਾਂ। ਮਨਿੰਦਰ, ਸੀਜ਼ ਫਾਇਰ ਨੂੰ 43 ਘੰਟੇ ਹੋਏ ਨੇ ਔਰ ਉਸ ਤੋਂ ਬਾਅਦ ਹੁਣ ਸਰਕਾਰ ਦਾ ਬੜਾ ਅਹਿਮ ਫੈਸਲਾ, ਕਿਉਂਕਿ ਦੇਸ਼ ਭਰ ਵਿੱਚ ਕੁੱਲ 32 ਏਅਰਪੋਰਟ ਸਨ ਜਿਨ੍ਹਾਂ ਨੂੰ ਬੰਦ ਕੀਤਾ ਗਿਆ ਸੀਗਾ, ਲੇਕਿਨ ਹੁਣ ਇੱਥੇ ਤਮਾਮ ਏਅਰਪੋਰਟਸ ਦੀ ਬਹਾਲੀ ਸ਼ੁਰੂ ਹੋ ਗਈ ਹੈ।
7 ਮਈ, 6 ਤੇ 7 ਮਈ ਦੀ ਦਰਮਿਆਨੀ ਰਾਤ ਨੂੰ ਭਾਰਤ ਵੱਲੋਂ ਪਹਿਲਗਾਮ ਤੇ ਹੋਏ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਿੰਦਿਆਂ ਪਾਕਿਸਤਾਨ ਦੇ ਵਿੱਚ ਆਪਰੇਸ਼ਨ ਸਿੰਦੂਰ ਦੇ ਤਹਿਤ 9 ਅੱਤਵਾਦੀ ਠਿਕਾਣਿਆਂ ਤੇ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸੇ ਦਿਨ ਸਵੇਰੇ ਤੜਕਸਾਰ 4 ਵਜੇ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਗਿਆ ਸੀ। ਹਾਲਾਂਕਿ ਪਹਿਲਾਂ ਇਹ ਪਾਬੰਦੀ 3 ਦਿਨ ਲਈ ਲਗਾਈ ਸੀ ਕਿ 10 ਮਈ ਦੀ ਸ਼ਾਮ 5:30 ਵਜੇ ਉਡਾਨਾਂ ਬੰਦ ਹੋ ਜਾਣਗੀਆਂ, ਪਰ ਮੁੜ ਕੇ 9 ਤਰੀਕ ਨੂੰ ਮੁੜ ਤੋਂ ਇਸ ਦੇ ਵਿੱਚ ਹੋਰ ਵਾਧਾ ਕਰਦਿਆਂ ਇਹ ਫੈਸਲਾ ਕੀਤਾ ਗਿਆ ਕਿ ਹੁਣ ਉਡਾਨਾਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੋਂ 15 ਤਰੀਕ ਤੱਕ ਬੰਦ ਰਹਿਣਗੀਆਂ। ਪਿਛਲੇ ਕੁਝ ਦਿਨਾਂ 'ਚ ਏਅਰਪੋਰਟ ਦੇ ਆਸੇ-ਪਾਸੇ ਡਰੋਨ ਦੇਖੇ ਗਏ, ਉਸ ਤੋਂ ਬਾਅਦ ਜਿਹੜਾ ਹੋਰ ਜ਼ਿਆਦਾ ਸਖਤੀ ਵਰਤੀ ਗਈ ਤਾਂ ਮੁਕੰਮਲ, ਕਿਉਂਕਿ ਅੰਦਰ ਬਾਬਾ ਜੋਗਿੰਦਰ ਸਿੰਘ ਜੀ ਦਾ ਬਹੁਤ ਇਤਿਹਾਸਿਕ ਗੁਰਦੁਆਰਾ ਹੈ ਜਿੱਥੇ ਵੱਡੀ ਗਿਣਤੀ ਸੰਗਤਾਂ ਵੀ ਆਉਂਦੀਆਂ ਨੇ, ਤਾਂ ਉਹ ਗੁਰਦੁਆਰਾ ਵੀ ਬੀਤੇ ਕੱਲ੍ਹ ਤੋਂ ਜਿਹੜਾ ਸੰਗਤਾਂ ਦੀ ਆਮਦ ਲਈ ਜੋ ਰਸਤਾ ਇੱਥੋਂ ਬੰਦ ਕਰ ਦਿੱਤਾ ਗਿਆ, ਤਾਂ ਲੋਕਾਂ ਦਾ ਦਾਖਲਾ ਜਿਹੜਾ ਮੁਕੰਮਲ ਰੂਪ ਦੇ ਵਿੱਚ ਬੰਦ ਸੀ। ਪਰ ਅੱਜ ਹਾਲਾਤਾਂ ਦੇ ਮੱਦੇਨਜ਼ਰ, ਕਿਉਂਕਿ ਜੰਗਬੰਦੀ ਦਾ ਐਲਾਨ ਹੋ ਚੁੱਕਿਆ ਸੀ ਔਰ ਅੱਜ ਕੁਝ ਦੇਰ ਤੱਕ ਜਿਹੜੀ ਹੈ ਉਹ ਬੇਹੱਦ ਮਹੱਤਵਪੂਰਨ ਮੀਟਿੰਗ ਵੀ ਹੋਣ ਜਾ ਰਹੀ ਦੋਨਾਂ ਮੁਲਕਾਂ ਦੇ ਨੁਮਾਇੰਦਿਆਂ ਦੀ, ਤਾਂ ਅਜਿਹੇ ਦੇ ਵਿੱਚ ਇੱਕਦਮ ਇੱਕ ਵੱਡਾ ਅਪਡੇਟ ਅਸੀਂ ਆਪਣੀ ਦਰਸ਼ਕਾਂ ਨਾਲ ਸਾਂਝਾ ਕਰ ਰਹੇ ਹਾਂ ਕਿ ਸਾਰੇ ਏਅਰਪੋਰਟ ਜਿਹੜੇ ਹੈ ਉਹ ਖੋਲ੍ਹ ਦਿੱਤੇ ਗਏ। ਤਾਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੋਂ ਵੀ ਅੱਜ ਸਾਰੀਆਂ ਘਰੇਲੂ ਅਤੇ ਅੰਤਰਰਾਸ਼ਟਰੀ ਉਡਾਨਾਂ ਜਿਹੜੀ ਹੈ ਉਹ ਮੁੜ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ ਗਿਆ ਹੈ। ਤੋਂ ਇਸ ਸੰਬੰਧ ਵਿੱਚ ਹੁਣ ਡਾਇਰੈਕਟਰ ਏਅਰਪੋਰਟ ਅਥਾਰਟੀ ਵੱਲੋਂ ਸਾਰੇ ਏਅਰਲਾਈਨਸ ਦੇ ਨੁਮਾਇੰਦਿਆਂ ਅਤੇ ਸਮੂਹ ਸਟਾਫ ਦੇ ਨਾਲ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਜਾਣੀ ਹੈ ਬਾਅਦ ਦੁਪਹਿਰ 4 ਵਜੇ, ਔਰ ਉਸ ਮੀਟਿੰਗ ਦੇ ਵਿੱਚ ਪੂਰੀ ਰੂਪਰੇਖਾ ਤੈਅ ਕੀਤੀ ਜਾਣੀ ਹੈ ਕਿ ਕੀ ਗਾਈਡਲਾਈਨਸ ਨਵੀਆਂ ਰਹਿਣਗੀਆਂ, ਡਾਇਰੈਕਸ਼ਨਸ ਰਹਿਣਗੀਆਂ, ਔਰ ਉਸ ਤੋਂ ਬਾਅਦ ਜਿਹੜਾ ਫਲਾਈਟਸ ਦਾ ਪ੍ਰੋਗਰਾਮ ਹੈ ਉਹ ਸ਼ੁਰੂ ਕੀਤਾ ਜਾਣਾ, ਕਿਉਂਕਿ 15 ਤਰੀਕ ਤੱਕ ਫਲਾਈਟਾਂ ਬੰਦ ਕਰਨ ਦਾ ਫੈਸਲਾ ਕੀਤਾ ਗਿਆ ਸੀ ਔਰ ਉਸ ਦੇ ਤਹਿਤ ਹੀ ਜੋ ਲੋਕ ਟਿਕਟਾਂ ਐਡਵਾਂਸ ਤੋਂ ਬੁੱਕ ਕਰਾ ਚੁੱਕੇ ਸਨ, ਉਹਨਾਂ ਦੀ ਟਿਕਟਸ ਜਿਹੜੀ ਹੈ ਕੈਂਸਲ ਕਰਕੇ ਉਹਨਾਂ ਨੂੰ ਪੈਸੇ ਰਿਫੰਡ ਕਰ ਦਿੱਤੇ ਗਏ ਸਨ ਔਰ ਜਾਂ ਉਹਨਾਂ ਨੂੰ ਵੇਟ ਕਰਨ ਲਈ ਕਿਹਾ ਗਿਆ ਸੀ। ਤੋਂ ਅਜਿਹੇ 'ਚ ਹੁਣ ਮੁੜ ਤੋਂ ਜਿਹੜਾ 3 ਦਿਨ ਪਹਿਲਾਂ ਅੱਜ ਜਿਹੜਾ 12 ਤਰੀਕ ਨੂੰ ਫਲਾਈਟ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ, ਹਾਲਾਂਕਿ ਹਲੇ ਤੱਕ ਉਡਾਨਾਂ ਦੀ ਆਵਾਜਾਈ ਜਿਹੜੀ ਹੈ ਉਹ ਸ਼ੁਰੂ ਨਹੀਂ ਹੋਈ ਹੈ।
ਜੀ
ਸਾਰੇ ਏਅਰਲਾਈਨਸ ਵੱਲੋਂ ਆਪਣੇ ਸਟਾਫ ਨੂੰ ਏਅਰਪੋਰਟ ਤੇ ਬੁਲਾ ਲਿਆ ਗਿਆ ਹੈ ਔਰ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਟਿਕਟਸ ਦੀ ਬੁਕਿੰਗ ਵੀ ਸਟਾਰਟ ਕਰ ਦਿੱਤੀ ਜਾਣੀ ਹੈ। ਤਾਂ ਉਸ ਤੋਂ ਪਹਿਲਾਂ ਹੁਣ ਡਾਇਰੈਕਟਰ ਏਅਰਪੋਰਟ ਅਥਾਰਟੀ ਵੱਲੋਂ ਸਮੂਹ ਏਅਰਲਾਈਨਸ ਦੇ ਨੁਮਾਇੰਦਿਆਂ, ਸਮੁੱਚੇ ਸਟਾਫ ਦੇ ਨਾਲ ਇੱਕ ਮੀਟਿੰਗ ਕਰਕੇ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਉਲੀਕਿਆ ਜਾਣਾ ਔਰ ਉਸ ਤੋਂ ਬਾਅਦ ਜੋ ਫਲਾਈਟਸ ਦਾ ਸ਼ਡਿਊਲ ਹੈ ਉਹ ਅਨਾਉਂਸ ਕੀਤਾ ਜਾਊਗਾ, ਤਾਂ ਜੋ ਫਲਾਈਟ ਦੀ ਜਿਹੜੀ ਹੈ ਆਉਣ ਜਾਣ ਜਿਹੜਾ ਉਹ ਸ਼ੁਰੂ ਹੋ ਸਕੇ।
ਜੀ
ਤਾਂ ਉਮੀਦ ਕੀਤੀ ਜਾ ਸਕਦੀ ਹੈ ਕਿ ਅੱਜ ਸ਼ਾਮ ਤੱਕ ਜਾਂ ਦੇਰ ਰਾਤ ਤੱਕ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡਾ ਰਾਜਾ ਸਾਂਸੀ ਤੋਂ ਉਡਾਨਾਂ ਦੀ ਆਵਾਜਾਈ ਜਿਹੜੀ ਹੈ ਉਹ ਸ਼ੁਰੂ ਹੋ ਜਾਊ। ਲੋਕਾਂ ਦੇ ਲਈ ਵੱਡੀ ਰਾਹਤ ਵਾਲੀ ਗੱਲ ਹੈ, ਕਿਉਂਕਿ ਪਹਿਲਾਂ ਤੋਂ ਹੀ ਟ੍ਰੇਨਸ ਵੀ 15 ਤਰੀਕ ਤੱਕ ਕੈਂਸਲ ਨੇ, ਰਾਤ ਦੀਆਂ ਸਾਰੀਆਂ ਟ੍ਰੇਨਸ ਕੈਂਸਲ ਨੇ ਔਰ ਸਵੇਰ ਦੀ ਸ਼ਤਾਬਦੀ ਅਤੇ ਚੰਡੀਗੜ੍ਹ ਜਨ ਇੰਟਰਸਿਟੀ ਉਹ ਵੀ ਦੋਨੋਂ ਕੈਂਸਲ ਨੇ।
ਜੀ
ਤੇ ਅਜਿਹੇ 'ਚ ਲੋਕਾਂ ਨੂੰ ਭਾਰੀ ਮੁਸ਼ਕਲ ਆ ਰਹੀ ਸੀ ਦਿੱਲੀ ਜਾਣ ਦੀ ਜਾਂ ਦਿੱਲੀ ਤੋਂ ਇਲਾਵਾ ਦੇਸ਼ ਦੇ ਬਾਕੀ ਸੂਬਿਆਂ ਜਾਂ ਫਿਰ ਬਾਹਰਲੇ ਮੁਲਕਾਂ 'ਚ ਜਾਣ ਦੀ।
ਬਿਲਕੁਲ
ਤੋਂ ਵੱਡੀ ਗਿਣਤੀ ਵਿੱਚ ਪੰਜਾਬੀ ਪਹਿਲ ਦਿੰਦੇ ਆ Amritsar ਦੇ ਏਅਰਪੋਰਟ ਨੂੰ ਕਿਤੇ ਵੀ ਆਉਣ ਜਾਣ ਦੇ ਲਈ।
ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਫਲਾਈਟਸ ਬੰਦ ਸੀਗੀਆਂ ਔਰ 32 ਏਅਰਪੋਰਟ ਦੇਸ਼ ਭਰ ਵਿੱਚ ਬੰਦ ਕੀਤੇ ਗਏ ਸਨ, ਹੁਣ ਉਹਨਾਂ ਨੂੰ ਜਿਹੜਾ ਹੈ ਖੋਲਿਆ ਜਾ ਰਿਹਾ ਔਰ ਇੱਕ ਵਾਰ ਫਿਰ ਮੁੜ ਤੋਂ ਇੱਥੇ ਚਹਿਲ ਪਹਿਲ ਔਰ ਉਡਾਨ ਭਰਦੀਆਂ ਨਜ਼ਰ ਆਉਣਗੀਆਂ।
ਤੋਂ ਅਜਿਹੇ 'ਚ ਭਾਰੀ
ਯਕੀਨਨ ਲੋਕਾਂ ਨੂੰ ਇੱਕ ਵੱਡੀ ਰਾਹਤ। ਬਹੁਤ ਬਹੁਤ ਸ਼ੁਕਰੀਆ ਮਨਿੰਦਰ ਫਿਲਹਾਲ ਦੀ ਜਾਣਕਾਰੀ ਔਰ ਤਸਵੀਰ ਦੇ ਲਈ। ਸੋ ਫਿਲਹਾਲ ਇਹ ਨਿਰਦੇਸ਼ ਹੁਣ ਭਾਰਤ ਸਰਕਾਰ ਵੱਲੋਂ ਜਾਰੀ ਕਰ ਦਿੱਤੇ ਗਏ ਨੇ।